ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਆਓ ਧੰਨ ਗੁਰੂ ਨਾਨਕ ਦੇਵ ਮਹਾਰਾਜ ਜੀ ਦਾ ਪਾਵਨ ਸ਼ਬਦ, ਜੋ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ 6 ਅੰਗ ਦੇ ਉੱਤੇ, 8 ਅੰਗ ਦੇ ਉੱਤੇ ਔਰ 347 ਅੰਗ ਦੇ ਉੱਤੇ ਅਲੱਗ-ਅਲੱਗ ਜਗ੍ਹਾ ਦੇ ਉੱਤੇ ਦਰਜ ਕੀਤਾ ਹੋਇਆ ਹੈ। 6 ਅੰਗ ਦੇ ਉੱਤੇ ਜਪਜੀ ਸਾਹਿਬ ਦੀ 27ਵੀਂ ਪੌੜੀ ਹੈ। 8 ਅੰਗ ਦੇ ਉੱਤੇ ਦੁਬਾਰੇ ਸੋਦਰ ਸ਼ਬਦ ਸ਼ੁਰੂ ਹੁੰਦਾ, ਜਿਹਨੂੰ ਅਸੀਂ ਰਹਿਰਾਸ ਦੀ ਬਾਣੀ ਵਿੱਚ ਗਿਣ ਲੈਂਦੇ ਹਾਂ। 347 ਅੰਗ ਦੇ ਉੱਤੇ ਜਿੱਥੇ ਆਸਾ ਰਾਗ ਸ਼ੁਰੂ ਹੁੰਦਾ। ਤਿੰਨੇ ਜਗ੍ਹਾ ਅੱਖਰਾਂ ਦਾ ਫਰਕ ਹੈ, ਸ਼ਬਦਾਂ ਦਾ ਵੀ ਫਰਕ ਹੈ, ਪਰ ਅਰਥ ਇੱਕੋ ਜਿਹੇ ਹਨ। ਹੁਣ ਤੱਕ ਅਸੀਂ ਛੇ ਜਿਹੜੇ ਪੰਕਤੀਆਂ ਇਸ ਸ਼ਬਦ ਦੀਆਂ ਸਾਂਝੀਆਂ ਕੀਤੀਆਂ ਹਨ, ਆਓ ਅਗਲੀਆਂ ਪੰਕਤੀਆਂ ਦੀ ਸਾਂਝ ਪਾਈਏ। ਜਦੋਂ ਅਸੀਂ ਜਪਜੀ ਸਾਹਿਬ ਦੇ ਵਿੱਚ ਇਹਨਾਂ ਪਾਵਨ ਸ਼ਬਦ ਨੂੰ ਪੜ੍ਹਾਂਗੇ, ਤਾਂ ਅਗਲੀਆਂ ਪੰਕਤੀਆਂ ਦੇ ਵਿੱਚ ਹੈ, ਗਾਵਹਿ ਇੰਦ ਇੰਦਾਸਣ ਬੈਠੇ, ਦੇਵਤਿਆਂ ਦਰ ਨਾਲੇ। ਗਾਵਹਿ ਸ਼ਬਦ ਜਾਂ ਕਈ ਬਿੰਦੀ ਲਾ ਕੇ ਗਾਵਹਿ ਸ਼ਬਦ ਦਾ ਪਾਠ ਕਰਦੇ ਹਨ, ਪਰ ਜਦੋਂ ਅਸੀਂ ਰਹਿਰਾਸ ਵਿੱਚ ਪਾਠ ਕਰਾਂਗੇ, ਗਾਵਨ ਤੁਧਨੋ ਇੰਦਰ ਇੰਦਰਾਸਣ ਬੈਠੇ, ਦੇਵਤਿਆਂ ਦਰ ਨਾਲੇ। ਫਰਕ ਹੈ ਗਾਵਹਿ, ਰਹਿਰਾਸ ਦੇ ਵਿੱਚ ਹੈ ਗਾਵਨ। ਦੋਨਾਂ ਦਾ ਅਰਥ ਬਹੁਵਚਨ ਹੈ, ਬਹੁਵਚਨ ਸ਼ਬਦ ਦੇ ਵਿੱਚ ਹੈ, ਗਾਉਂਦੇ ਹਨ। ਇੰਦ, ਬਹੁਤੇ ਇੰਦਰਾਂ ਦੀ ਗੱਲ ਕੀਤੀ ਹੋਈ, ਕਿਉਂਕਿ ਦੱਦੇ ਨੂੰ ਔਂਕੜ ਨਹੀਂ ਹੈ। ਜਪਜੀ ਸਾਹਿਬ ਦੇ ਵਿੱਚ ਇੰਦ ਇੰਦਾਸਣ, ਰਹਿਰਾਸ ਦੇ ਵਿੱਚ ਇੰਦਰ ਇੰਦਰਾਸਣ। ਜਪਜੀ ਸਾਹਿਬ ਦੇ ਤੁਧਨੋ ਸ਼ਬਦ ਨਹੀਂ ਲਿਖਿਆ ਗਿਆ, ਰਹਿਰਾਸ ਦੇ ਵਿੱਚ ਤੁਧਨੋ ਸ਼ਬਦ ਲਿਖਿਆ ਗਿਆ। ਸੋ ਪਾਠ ਦੋਨਾਂ ਦੇ ਵਿੱਚ ਫਰਕ ਇਹੀ ਹੈ, ਜਿਸ ਵੇਲੇ ਅਸੀਂ ਧਿਆਨ ਦੇ ਕੇ ਪੜ੍ਹਾਂਗੇ, ਜਪਜੀ ਸਾਹਿਬ ਦੇ ਵਿੱਚ ਗਾਵਹਿ ਇੰਦ ਇੰਦਾਸਣ ਬੈਠੇ, ਦੇਵਤਿਆਂ ਦਰ ਨਾਲੇ। ਰਹਿਰਾਸ ਦੇ ਵਿੱਚ ਗਾਵਨ ਤੁਧਨੋ ਇੰਦਰ ਇੰਦਰਾਸਣ ਬੈਠੇ, ਦੇਵਤਿਆਂ ਦਰ ਨਾਲੇ। ਜਦੋਂ ਅਸੀਂ ਆਸਾ ਰਾਗ ਪੜ੍ਹਾਂਗੇ, ਗਾਵਨ ਦੇ ਨੰਨੇ ਦੇ ਪੈਰ ਦੇ ਥੱਲੇ ਹਲੰਤ ਹੈ। ਬਾਕੀ ਸਾਰੀਆਂ ਪੰਕਤੀਆਂ ਜਿਵੇਂ ਰਹਿਰਾਸ ਦੇ ਵਿੱਚ ਹਨ, ਉਸੇ ਤਰ੍ਹਾਂ ਹੀ ਹਨ। ਗਾਵਨ ਤੁਧਨੋ ਇੰਦਰ ਇੰਦਰਾਸਣ ਬੈਠੇ, ਦੇਵਤਿਆਂ ਦਰ ਨਾਲੇ। ਤੋ ਅਰਥ ਹੈ ਕਿ ਹੇ ਮਾਲਕ, ਤੈਨੂੰ ਕਿੰਨੇ ਹੀ ਇੰਦਰ ਆਸਣ ਦੇ ਉੱਤੇ ਬੈਠ ਕੇ ਆਪਣੇ ਦੇਵਤਿਆਂ ਸਮੇਤ ਸਲਾਹੁੰਦੇ ਹਨ, ਭਾਵ ਕਈ ਇੰਦਰ ਤੈਨੂੰ ਚੇਤੇ ਕਰਦੇ ਹਨ। ਅਗਲੀ ਪੰਕਤੀ ਹੈ, ਗਾਵਹਿ ਸਿੱਧ ਸਮਾਧੀ ਅੰਦਰ, ਗਾਵਨ ਸਾਧ ਵਿਚਾਰੇ, ਬਾਵੇ ਸਿਹਾਰੀ ਨਾਲ ਵਿਚਾਰੇ। ਇਹ ਹੈ ਜਪਜੀ ਸਾਹਿਬ ਦੇ ਵਿੱਚ। ਜਦੋਂ ਰਹਿਰਾਸ ਵਿੱਚ ਪੜ੍ਹਾਂਗੇ, ਗਾਵਨ ਤੁਧਨੋ ਸਿੱਧ ਸਮਾਧੀ ਅੰਦਰ, ਗਾਵਨ ਤੁਧਨੋ ਸਾਧ ਵਿਚਾਰੇ, ਬੱਬੇ ਬਿਹਾਰੀ ਲਾ ਕੇ ਵਿਚਾਰੇ। ਸੋ ਇਹ ਫਰਕ ਹੈ ਪਾਠ ਕਰਨ ਦੇ ਵਿੱਚ। ਜਪਜੀ ਸਾਹਿਬ ਦੇ ਵਿੱਚ ਗਾਵਹਿ, ਰਹਿਰਾਸ ਦੇ ਵਿੱਚ ਗਾਵਨ। ਤੋਂ ਨਾਲ ਤੁਧਨੋ ਸ਼ਬਦ ਜੋ ਜਪਜੀ ਸਾਹਿਬ ਵਿੱਚ ਨਹੀਂ ਹੈ। ਪਾਠ ਕਰਨ ਲੱਗਿਆਂ ਇਸ ਚੀਜ਼ ਦਾ ਧਿਆਨ ਰੱਖਣਾ ਹੋਵੇਗਾ। ਇਸੇ ਤਰ੍ਹਾਂ ਹੀ ਫਿਰ ਆਸਾ ਰਾਗ ਪੜ੍ਹਾਂਗੇ। ਗਾਵਨ ਦੇ ਨੰਨੇ ਦੇ ਪੈਰ ਥੱਲੇ ਹਲੰਤ ਹੈ। ਗਾਵਨ ਤੁਧਨੋ ਸਿੱਧ ਸਮਾਧੀ ਅੰਦਰ, ਗਾਵਨ ਤੁਧਨੋ ਸਾਧ ਵਿਚਾਰੇ, ਫਿਰ ਬੱਬੇ ਬਿਹਾਰੀ ਨਾਲ ਵਿਚਾਰੇ। ਗਾਵਨ ਦੇ ਨੰਨੇ ਦੇ ਪੈਰ ਵਿੱਚ ਫਿਰ ਹਲੰਤ ਹੈ। ਕਿ ਹੇ ਮਾਲਕ, ਤੈਨੂੰ ਕਿੰਨੇ ਹੀ ਸਿੱਧ ਸਮਾਧੀ ਲਾ ਕੇ ਗਾਉਂਦੇ ਹਨ, ਕਿੰਨੇ ਹੀ ਸਾਧ ਤੇਰੀ ਵਿਚਾਰ ਕਰਦੇ, ਤੈਨੂੰ ਚੇਤੇ ਕਰਦੇ ਹਨ। ਅਗਲੀ ਪੰਕਤੀ ਦੇ ਵਿੱਚ ਜਪਜੀ ਸਾਹਿਬ ਵਿੱਚ ਹੈ, ਗਾਵਨ ਜਤੀ ਸਤੀ ਸੰਤੋਖੀ, ਗਾਵਹਿ ਵੀਰ ਕਰਾਰੇ। ਇਹ ਖਿਆਲ ਜ਼ਰੂਰ ਰੱਖਣਾ। ਹੁਣ ਗਾਵਨ ਸ਼ਬਦ ਪਹਿਲੇ ਆ ਗਿਆ, ਰਹਿਰਾਸ ਦੇ ਵਿੱਚ ਵੀ ਗਾਵਨ ਸ਼ਬਦ ਹੈ, ਪਰ ਨਾਲ ਤੁਧਨੋ ਸ਼ਬਦ ਹੈ। ਗਾਵਨ ਤੁਧਨੋ ਜਤੀ ਸਤੀ ਸੰਤੋਖੀ, ਗਾਵਨ ਤੁਧਨੋ, ਇਹ ਤੁਧਨੋ ਸ਼ਬਦ ਜਪਜੀ ਸਾਹਿਬ ਵਿੱਚ ਨਹੀਂ ਹੈ। ਗਾਵਨ ਤੁਧਨੋ ਵੀਰ ਕਰਾਰੇ। ਇਸੇ ਤਰ੍ਹਾਂ ਹੀ ਆਸਾ ਰਾਗ ਜਦੋਂ ਪੜ੍ਹਾਂਗੇ, ਗਾਵਨ ਦੇ ਨੰਨੇ ਪੈਰ ਥੱਲੇ ਫਿਰ ਹਲੰਤ ਹੈ। ਗਾਵਨ ਤੁਧਨੋ ਜਤੀ ਸਤੀ ਸੰਤੋਖੀ, ਅੱਗੇ ਗਾਵਨ ਦੇ ਨੰਨੇ ਪੈਰ ਥੱਲੇ ਹਲੰਤ ਨਹੀਂ ਹੈ। ਗਾਵਨ ਤੁਧਨੋ ਵੀਰ ਕਰਾਰੇ। ਤੋ ਸਤਿਗੁਰੂ ਪਾਤਸ਼ਾਹ ਸਾਨੂੰ ਸਮਝਾਉਂਦੇ ਨੇ ਕਿ ਹੇ ਮਾਲਕ, ਤੈਨੂੰ ਕਈ ਜਤੀ, ਕਈ ਦਾਨੀ, ਕਈ ਸਬਰ ਵਾਲੇ, ਕਈ ਵੀਰ ਗਾਉਂਦੇ ਹਨ। ਸੋ ਅਰਥ ਇੱਕੋ ਹੀ ਹੈ, ਪਾਠ ਦਾ ਥੋੜ੍ਹਾ ਭੇਦ ਹੈ। ਸੋ ਆਪ ਜੀ ਨੂੰ ਜ਼ਰੂਰ ਜੇ ਚੰਗਾ ਲੱਗਿਆ ਤਾਂ ਵੀਡੀਓ ਨੂੰ ਸ਼ੇਅਰ ਕਰਿਓ, ਕਮੈਂਟ ਵੀ ਕਰਿਆ ਕਰੋ ਜ਼ਰੂਰ। ਕੀਤੀ ਹੋਈ ਵਿਚਾਰ ਸ਼ੇਅਰ ਕਰਨ ਦੇ ਨਾਲ ਬਹੁਤੀਆਂ ਸੰਗਤਾਂ ਤੱਕ ਪਹੁੰਚ ਸਕਦੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।